ਜੇਕਰ ਪੁਲਿਸ ਪਹਿਲਾਂ ਮਸਲਿਆਂ ਦੇ ਵਿੱਚ ਇਨਸਾਫ ਦੇ ਦਿੰਦੀ ਤੇ ਲੋਕ ਵੀ ਇੱਥੇ ਤੱਕ ਨਾ ਆਉਂਦੇ ਤੇ ਅੱਜ ਸੰਗਤ ਦੇ ਵਿੱਚ ਜਿਹੜਾ ਰੋਸ ਵੀ ਨਾ ਜਾਗਦਾ।
ਠੀਕ ਹੈ ਜੀ, ਜੇ ਤਾਂ ਤੁਸੀਂ ਬੰਦਾ ਲੈ ਕੇ ਜਾਣਾ ਆ, ਜਾਂ ਤਾਂ ਮੇਰੇ ਗੋਲੀਆਂ ਲੰਘਾ ਦਿਓ, ਜੇ ਤੁਸੀਂ ਨਹੀਂ ਲੰਘਾਉਣੀਆਂ ਫਿਰ ਮੈਂ ਅੱਗ ਲਾ ਕੇ ਮਰ ਜਾਊਂਗਾ ਆਪਣੇ ਆਪ ਨੂੰ। ਠੀਕ ਹੈ ਜੀ, ਤੇ ਉਹਦਾ ਪੁਲਿਸ ਪ੍ਰਸ਼ਾਸਨ ਹੋਊਗਾ ਜ਼ਿੰਮੇਵਾਰੀ ਉਹਦੀ।
ਕਿਸੇ ਧਰਮ 'ਚ ਪੈਦਾ ਹੋਏ ਹੈਗੇ ਆ, ਪੈਦਾ ਹੋ ਕੇ ਫਿਰ ਅਸੀਂ ਵਰਦੀ ਪਾਈ ਹੈਗੀ, ਸਾਨੂੰ ਵੀ ਇਸ ਗੱਲ ਦਾ ਬਹੁਤ ਦੁੱਖ ਹੈ।
ਫਿਲੌਰ ਦੇ ਪਿੰਡ ਮਨਸੂਰਪੁਰ ਦੇ ਵਿੱਚ ਜਿੱਥੇ ਘਟਨਾ ਵਾਪਰੀ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਬੇਅਦਬੀ ਦੀ ਘਟਨਾ ਹੋਈ ਹੈ ਤੇ ਆਰੋਪੀ ਦੁਆਰਾ ਜਿੱਥੇ ਹੰਗਾਮਾ ਕੀਤਾ ਗਿਆ ਹੈ, ਸਮਾਨ ਦਾ ਤੋੜਫੋੜ ਵੀ ਕੀਤਾ ਗਿਆ ਹੈ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਪਿਆ ਸੀ। ਹਾਲਾਂਕਿ ਪਿੰਡ ਵਾਸੀਆਂ ਦੇ ਵੱਲੋਂ ਆਰੋਪੀ ਨੂੰ ਫੜ ਵੀ ਲਿਆ ਗਿਆ ਸੀਗਾ, ਪਿੰਡ ਵਿੱਚ ਸਹਿਮ ਦਾ ਮਾਹੌਲ ਵੀ ਬਣਿਆ, ਪਰ ਉੱਥੇ ਹੀ ਗੁਰਦੁਆਰਾ ਸਾਹਿਬ ਦੇ ਦੋ ਲੋਕਾਂ ਦੇ ਵੱਲੋਂ ਜਿੱਥੇ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, ਜਿਹਦੀ ਵੀਡੀਓ ਵੀ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਵੀਡੀਓ ਜਿਹੜੀ ਹੈ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਬੈਠ ਕੇ ਬੇਅਦਬੀ ਦੀ ਘਟਨਾ ਨੂੰ ਅੰਜਾਮ ਦੇਣ ਵਾਲਾ ਇੱਕ ਆਰੋਪੀ ਤੇ ਦੂਸਰਾ ਆਰੋਪੀ ਜਿਹੜਾ ਗੁਰਦੁਆਰਾ ਸਾਹਿਬ ਦੇ ਅੰਦਰ ਆਉਂਦੇ ਹੀ ਪਾਠੀ ਦੇ ਉੱਪਰ ਕਿਸੇ ਚੀਜ਼ ਦੇ ਨਾਲ ਹਮਲਾ ਕਰਦਾ ਹੋਇਆ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਹੈ। ਸੂਤਰਾਂ ਦੇ ਮੁਤਾਬਿਕ ਦੱਸ ਦਈਏ ਕਿ ਇੱਕ ਆਰੋਪੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ। ਦੂਜੇ ਪਾਸੇ ਪਿੰਡ ਵਾਸੀ ਕਹਿ ਰਹੇ ਸੀ ਕਿ ਇੱਕ ਆਰੋਪੀ ਨੂੰ ਸਿਰਫ ਅਸੀਂ ਪਿੰਡ ਵਾਸੀ ਹੀ ਸਜ਼ਾ ਦੇਵਾਂਗੇ, ਪਰ ਪੁਲਿਸ ਨੇ ਇਹ ਜਿਹੜੀ ਜਾਣਕਾਰੀ ਹੈ ਇੱਕ ਟਵੀਟ ਰਾਹੀਂ ਸਾਂਝੀ ਕੀਤੀ ਸੀ ਕਿ ਆਰੋਪੀਆਂ ਨੂੰ ਫੜ ਲਿੱਤਾ ਗਿਆ ਹੈ, ਪਰ ਉੱਥੇ ਹੀ ਬੇਅਦਬੀ ਦੇ ਮਾਮਲੇ ਦੇ ਵਿੱਚ ਜਿਹੜੀ ਦੂਸਰਾ ਆਰੋਪੀ ਹੈ ਪੁਲਿਸ ਨੇ ਗ੍ਰਿਫਤਾਰ ਨਹੀਂ ਕਰ ਪਾਈ ਹੈ। ਇਹ ਸੂਤਰਾਂ ਤੋਂ ਮੁਤਾਬਿਕ ਜਿਹੜੀ ਜਾਣਕਾਰੀ ਆਈ ਹੈ ਕਿ ਉਸ ਨੂੰ ਇੱਕ ਕਮਰੇ ਦੇ ਵਿੱਚ ਨਜ਼ਰਬੰਦ ਕਰਕੇ ਰੱਖਿਆ ਗਿਆ ਹੈ। ਉਸ ਦੇ ਬਾਹਰ ਨਿਹੰਗ ਸਿੰਘਾਂ ਦੇ ਦੁਆਰਾ ਧਰਨਾ ਵੀ ਲਗਾਇਆ ਗਿਆ ਹੈ, ਪਹਿਰਾ ਦਿੱਤਾ ਜਾ ਰਿਹਾ ਹੈ। ਸਥਿਤੀ ਜਿਹੜੀ ਹੈ ਹਲੇ ਵੀ ਪਿੰਡ ਦੇ ਵਿੱਚ ਤਣਾਅਪੂਰਨ ਬਣੀ ਹੋਈ ਹੈ। ਪਿੰਡ ਨੂੰ ਜਿਹੜਾ ਹੈ ਉਹ ਪੁਲਿਸ ਛਾਵਨੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਮੌਕੇ ਦੀਆਂ ਕਿ ਕਿਸ ਤਰ੍ਹਾਂ ਬਾਹਰ ਜਿਹੜਾ ਹੈ ਪੂਰਾ ਸਹਿਮ ਦਾ ਮਾਹੌਲ ਬਣਿਆ ਪਿੰਡ ਦੇ ਵਿੱਚ, ਕਿਸ ਤਰ੍ਹਾਂ ਨਿਹੰਗਾਂ ਨੇ ਪਹਿਰਾ ਦਿੱਤਾ ਹੋਇਆ ਹੈ, ਬੇਅਦਬੀ ਕਰਨ ਵਾਲੇ ਆਰੋਪੀਆਂ ਦੇ ਖਿਲਾਫ ਕਿਸ ਤਰ੍ਹਾਂ ਸਜ਼ਾ ਦੀ ਮੰਗ ਕੀਤੀ ਜਾ ਰਹੀ ਹੈ।
ਦੋਨੇ ਬੰਦੇ ਦੂਜਾ ਵੀ ਸਾਨੂੰ ਦਿਓ, ਅਸੀਂ ਨਹੀਂ ਜਾਣ।
ਭਾਈ ਸਾਹਿਬ, ਜਿਹੜਾ ਸਾਡਾ ਡੱਕੇ ਆ ਗਿਆ, ਚੜ੍ਹਦੀ ਕਲਾ, ਅੱਜ ਜਾਣਾ ਨਹੀਂ ਹੈਗਾ। ਵਾਹਿਗੁਰੂ ਜੀ।
ਅਰਦਾਸ ਹੈ ਸਾਡੀ, ਅਰਦਾਸ ਮਹਾਰਾਜ ਦਿਲੋਂ ਹੁੰਦੀ ਹੈ, ਏਦਾਂ ਨਹੀਂ ਅਰਦਾਸ ਕੇ ਤੁਸੀਂ ਕਰਨਾ ਭਾਈ, ਅਰਦਾਸ ਹੈ ਰੋਕਿਆ। ਸਾਡੀ ਅਰਦਾਸ ਹੈ, ਉੱਥੇ ਅਰਦਾਸ ਕਰ ਦੋ, ਉੱਥੇ ਮਨਜ਼ੂਰ ਹੈ।
ਹੋਰ ਵੀ ਠੀਕ ਹੈ ਜੀ, ਸੋ ਅਸੀਂ ਇਹ ਬੰਦਾ ਨਹੀਂ ਦੇਣਾ। ਠੀਕ ਹੈ ਜੀ, ਜੇ ਤਾਂ ਤੁਸੀਂ ਬੰਦਾ ਲੈ ਕੇ ਜਾਣਾ ਆ, ਜਾਂ ਤਾਂ ਮੇਰੇ ਗੋਲੀਆਂ ਲੰਘਾ ਦਿਓ, ਜੇ ਤੁਸੀਂ ਨਹੀਂ ਲੰਘਾਉਣੀਆਂ ਫਿਰ ਮੈਂ ਅੱਗ ਲਾ ਕੇ ਮਰ ਜਾਊਂਗਾ ਆਪਣੇ ਆਪ ਨੂੰ। ਠੀਕ ਹੈ ਜੀ, ਤੇ ਉਹਦਾ ਪੁਲਿਸ ਪ੍ਰਸ਼ਾਸਨ ਹੋਊਗਾ ਜ਼ਿੰਮੇਵਾਰੀ ਉਹਦੀ।
ਨਹੀਂ ਨਹੀਂ,
ਗੱਜ ਕੇ ਜੈਕਾਰੇ ਗਜਾਵੇ ਨਿਹਾਲ।
ਪੈਣਾ, ਸੱਚਿਆਂ ਨੂੰ ਵੀ ਜਾਣਾ ਪੈਣਾ। ਪੁਲਿਸ ਵਾਲਿਆਂ ਦੇ ਵੀ ਭੈਣ ਭਰਾ ਮਰਦੇ ਆ ਜਦੋਂ ਮਾਹੌਲ ਖਰਾਬ ਹੁੰਦਾ, ਇਹ ਵੀ ਸੇਫ ਨਹੀਂ ਹੁੰਦੇ, ਇਹਨਾਂ ਦੇ ਵੀ ਘਰਾਂ ਤੇ ਹਮਲੇ ਹੁੰਦੇ ਆ। ਇਹ ਜਿਹੜਾ Punjab ਨੂੰ ਮਾਹੌਲ ਖਰਾਬ ਕਰਨ ਵਾਲੀ ਗੱਲ ਹੈ, ਇਹ ਮੈਂ ਸਮਝਦਾ ਕਿ ਸਭ ਤੋਂ ਵੱਡੀ ਡਿਊਟੀ ਜਿਹੜੀ ਆ ਪੁਲਿਸ ਦੀ ਆਪ ਦੀ ਬਣਦੀ ਹੈ। ਜੇਕਰ ਪੁਲਿਸ ਪਹਿਲਾਂ ਮਸਲਿਆਂ ਦੇ ਵਿੱਚ ਇਨਸਾਫ ਦੇ ਦਿੰਦੀ ਤੇ ਲੋਕ ਵੀ ਇੱਥੇ ਤੱਕ ਨਾ ਆਉਂਦੇ ਤੇ ਅੱਜ ਸੰਗਤ ਦੇ ਵਿੱਚ ਜਿਹੜਾ ਰੋਸ ਵੀ ਨਾ ਜਾਗਦਾ। ਪਰ ਫਿਰ ਵੀ ਮੈਂ ਸਮਝਦਾ ਕਿ ਕਾਨੂੰਨ ਕਾਨੂੰਨ ਹੁੰਦਾ, ਕਾਨੂੰਨ ਤੇ ਵਿਸ਼ਵਾਸ ਵੀ ਕਰਨਾ ਪੈਂਦਾ, ਵਿਸ਼ਵਾਸ ਨਾਲ ਹੀ ਗੱਲ ਚੱਲਦੀ ਹੈ। ਜੇ ਐਸਐਸਪੀ ਸਾਹਿਬ ਆਪਣੇ ਲਫ਼ਜ਼ਾਂ ਦੇ ਨਾਲ, ਆਪਣੇ ਢੰਗ ਦੇ ਨਾਲ ਕੋਈ ਕੌਮ ਨੂੰ ਵਿਸ਼ਵਾਸ ਦੇ ਸਕਦੇ ਆ, ਕੋਈ ਪ੍ਰਬੰਧਕਾਂ ਨੂੰ ਵਿਸ਼ਵਾਸ ਦੇ
ਜਾਂ 5 ਸਕਿੰਟਾਂ 'ਚ ਫੜ ਕੇ ਕਰ ਲਿਆ। ਉਸ ਵੇਲੇ ਇਦਾਂ ਦੇ ਹਾਲਾਤ ਬਣ ਗਏ ਵੀ ਇਹਦਾ ਫੈਸਲਾ ਕਿਨ ਕਰਨਾ। ਜੇ ਤਾਂ ਅਸੀਂ ਅੰਦਰ ਵਾੜਿਆ ਉੱਤੇ ਆਪਣੇ ਤੇਜਾ ਸਿੰਘ ਸਮੁੰਦਰੀ ਹਾਲ, ਤਾਂ ਗੇਟ ਭੰਨ ਦਿੱਤੇ ਤੇ ਜਦੋਂ ਫਿਰ ਇਦਾਂ ਦੇ।
ਇਹ ਜਿਹੜੀ ਘਟਨਾ ਬਹੁਤ ਹੀ ਨਿੰਦਣਯੋਗ ਹੈਗੀ ਹੈ, ਆਪਣੇ ਕੋਲ ਸ਼ਬਦ ਨਹੀਂ ਹੈਗੇ ਜਿਹੜੇ ਆਪਾਂ ਇਹਨੂੰ ਮਤਲਬ ਨਿੰਦਾ ਕਰ ਸਕੀਏ। ਅਸੀਂ ਵੀ ਤੁਹਾਡੇ ਵਾਂਗੂ ਅਸੀਂ ਵਰਦੀਆਂ ਜ਼ਰੂਰ ਪਾਈਆਂ ਹੈਗੀਆਂ, ਲੇਕਿਨ ਪਹਿਲਾਂ ਅਸੀਂ ਕਿਸੇ ਧਰਮ 'ਚ ਪੈਦਾ ਹੋਏ ਹੈਗੇ ਆ, ਪੈਦਾ ਹੋ ਕੇ ਫਿਰ ਅਸੀਂ ਵਰਦੀਆਂ ਪਾਈਆਂ ਹੈਗੀਆਂ। ਸਾਨੂੰ ਵੀ ਇਸ ਗੱਲ ਦਾ ਬਹੁਤ ਦੁੱਖ ਹੈਗਾ। ਮੈਂ ਉੱਪਰ ਜਾ ਕੇ ਆਇਆ ਹੈਗਾ, ਸਾਰਾ ਦੇਖਿਆ ਹੈਗਾ ਮੈਂ, ਮਤਲਬ ਰੋਂਗਟੇ ਖੜਨ ਵਾਲੀ ਗੱਲ ਹੋ ਜਾਂਦੀ ਕਿ ਇਹੋ ਜਿਹੀ ਗੱਲ ਜਿਹੜੀ ਹੈਗੀ ਆ ਬਹੁਤ ਹੀ ਮਤਲਬ ਮਾੜੀ ਹੋਈ ਹੈਗੀ। ਲੇਕਿਨ ਫਿਲਹਾਲ ਜਿਹੜਾ ਮੈਂ ਇਹੀ ਤੁਹਾਨੂੰ ਭਰੋਸਾ ਦਵਾ ਸਕਦਾ ਹੈਗਾ, ਦੇਖੋ ਇਹ ਗੱਲ ਹੈਗੀ ਹੈ ਭਰੋਸੇ ਦੀ। ਹੁਣ ਮੈਂ ਜ਼ਿੰਮੇਵਾਰੀ ਨਾਲ ਤੁਹਾਨੂੰ ਕਹਿੰਦਾ ਹੈਗਾ ਕਿ ਜਿਹੜੀ ਇਹ ਗੱਲ ਹੋਈ ਹੈਗੀ ਆ, ਇਹਦੀ ਗੱਲ ਇਹ ਨਹੀਂ ਕਿ ਅੱਜ ਕੱਲ੍ਹ ਖਤਮ ਹੋ ਜਾਣੀ, ਕੱਲ੍ਹ ਖਤਮ ਹੋ ਜਾਣੀ ਹੈ। ਇਹ ਬਿਲਕੁਲ ਡੂੰਘਾਈ ਤੱਕ ਅਸੀਂ ਜਾ ਕੇ, ਇੱਕ ਬੰਦੇ ਸੀ, ਦੋ ਸੀ, ਤਿੰਨ ਸੀ, ਚਾਰ ਸੀ, ਹੋ ਸਕਦਾ ਪੰਜ ਸੱਤ ਬੰਦੇ ਹੋਣ, ਇਹ ਸਾਰੀ ਜਿਹੜੀ ਪਲੈਨਿੰਗ ਹੈਗੀ ਹੈ ਬਿਲਕੁਲ ਤੁਹਾਡੇ ਸਾਹਮਣੇ ਤਸੱਲੀ ਕਰਕੇ ਦੱਸਾਂਗੇ ਕਿ ਬਈ ਇਸ ਤੋਂ ਉੱਪਰ ਕੁਝ ਨਹੀਂ ਹੈਗਾ। ਹੁਣ ਤੁਹਾਡੀ ਤਸੱਲੀ ਕਰਾਵਾਂਗੇ, ਜੇ ਤੁਸੀਂ ਕਹੋਗੇ ਹਾਂਜੀ ਵਾਕਈ ਤੁਹਾਨੂੰ ਤਸੱਲੀ ਹੈ ਕਿ ਇਸ ਤੋਂ ਉੱਪਰ ਕੁਝ ਨਹੀਂ ਹੈਗਾ। ਇਸ ਗੱਲ ਨੂੰ ਭਾਵੇਂ 5 ਦਿਨ ਲੱਗਣ, ਭਾਵੇਂ 10 ਦਿਨ ਲੱਗਣ, ਭਾਵੇਂ 15 ਦਿਨ ਲੱਗਣ, ਲੇਕਿਨ ਅਸੀਂ ਤੁਹਾਨੂੰ ਨਾਲ ਲੈ ਕੇ ਚੱਲਾਂਗੇ। ਮੇਰੀ ਬੇਨਤੀ ਇਹ ਹੈ ਕਿ ਤੁਹਾਨੂੰ ਕਿ ਜਿਹੜੇ ਤੁਹਾਡੀ ਕੋਈ ਕਮੇਟੀ ਜਿਹੜੀ ਹੈਗੀ ਆ, ਕੋਈ ਸੱਜਣ ਜੇ ਸਾਡੇ ਨਾਲ ਤਫਤੀਸ਼ 'ਚ, ਰੇਡ 'ਚ, ਇੰਟਰੋਗੇਸ਼ਨ 'ਚ, ਲਿਖਾ ਪੜ੍ਹੀ 'ਚ, ਟੈਕਨੀਕਲ ਐਵੀਡੈਂਸ 'ਚ ਕਿਤੇ ਵੀ ਸਾਡੇ ਨਾਲ ਹੈਗੇ ਆ, ਉਹ ਜੀ ਆਇਆਂ ਨੂੰ। ਕਿਸੇ ਨੂੰ ਕੋਈ ਇਹੋ ਜਿਹੀ ਗੱਲ ਨਹੀਂ ਕਵਾਂਗੇ ਕਿ ਤੁਸੀਂ ਪਰੇ ਹੋ ਜਾਓ ਜੀ, ਅਸੀਂ ਵੱਖਰੀ ਕਰਨੀ ਹੈਗੀ। ਹੁਣ ਜਿਹੜੀ ਗੱਲ ਹੈਗੀ ਹੈ, ਜਿਹੜਾ ਬੰਦਾ ਆਪਾਂ ਇੱਕ ਫੜਿਆ ਹੋਇਆ, ਉਹਦੀ ਹੁਣ ਸ਼ਰਾਬ ਦੀ ਕੰਡੀਸ਼ਨ ਜ਼ਿਆਦਾ ਮਾੜੀ ਹੈ। ਦੇਖੋ ਇੰਟਰੋਗੇਸ਼ਨ ਜਿਹੜੀ ਹੁੰਦੀ ਹੈ, ਪੁੱਛਗਿੱਛ ਹੁੰਦੀ ਹੈ, ਬੰਦਾ ਹੋਸ਼ 'ਚ ਹੋਵੇ ਉਦੋਂ ਹੀ ਗੱਲ ਕਰਨੀ ਹੈ। ਉਹ ਤਾਂ ਹੁਣ ਜਿਹੜਾ ਹੈਗਾ ਕਿਸੇ ਤੇ ਇਲਜ਼ਾਮ ਲਾ ਦੂਗਾ, ਤੁਹਾਡੇ ਤੇ ਲਾ ਦੂਗਾ, ਮੇਰੇ ਤੇ ਲਾ ਦੂਗਾ, ਮੈਨੂੰ ਉਹ ਛੱਡ ਕੇ ਗਏ, ਲੇਕਿਨ ਉਹ ਗੱਲ ਮੰਨਣਯੋਗ ਨਹੀਂ ਜਦ ਤੱਕ ਉਹ ਪ੍ਰੂਵ ਨਹੀਂ ਹੁੰਦੀ। ਉਹਨੂੰ ਪ੍ਰੂਵ ਕਰਨ ਲਈ ਅਸੀਂ ਟੀਮਾਂ ਜਿਹੜੀਆਂ ਹੈਗੀਆਂ, ਆਪਣੀ ਟੈਕਨੀਕਲ ਟੀਮਾਂ, ਉਹ ਵੀ ਭੇਜ ਚੁੱਕੇ ਹੈਗੇ ਜਿਹੜੇ ਲੱਗੇ ਨੇ ਕੰਮ ਤੇ, ਕਿ ਇਹ ਬੰਦਾ ਕਿੱਥੋਂ ਚੱਲਿਆ, ਕਿੱਥੋਂ ਆਇਆ, ਕਿੱਥੋਂ ਸ਼ਰਾਬ ਪੀਤੀ, ਕਿਹੜਾ ਰਸਤਾ ਲਿਆ, ਕਿੱਥੇ ਤੱਕ ਗੇਟ ਤੱਕ ਪਹੁੰਚਿਆ ਹੈਗਾ। ਅਸੀਂ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਕੋਲ ਸਾਰੀ ਇਕੱਠੀ ਹੋ ਜਾਏ ਉਹਨੂੰ, ਕਿਉਂਕਿ ਟਾਈਮ ਲੱਗਦਾ ਹੈ, ਕਿਉਂਕਿ ਇਹਨੂੰ ਪਤਾ ਲੱਗਾ ਕਿ ਇਹ ਅੰਦਾਜ਼ਾ ਕਿ 12 12:30 ਵਜੇ ਦੀ ਗੱਲ ਹੈਗੀ ਹੈ, ਤੇ ਸਾਨੂੰ ਆਪਣੀ ਤਫਤੀਸ਼ 10 10:30 ਵਜੇ ਤੋਂ ਸ਼ੁਰੂ ਕਰਨੀ ਪੈਣੀ। ਹੁਣ ਜਿਹੜਾ ਕੈਮਰਾ ਜਿਹੜਾ ਹੈਗਾ ਉਹ ਇੱਕ ਇੱਕ ਮਿੰਟ ਬਾਅਦ 'ਚ ਅੱਗੇ ਚੱਲਦਾ ਹੈਗਾ, ਜਿਸ ਨੂੰ ਟਾਈਮ ਲੱਗਦਾ।
ਜਦੋਂ ਇਹ ਸਾਰੀ ਗੱਲਾਂ ਆਪਣੇ ਕੋਲ ਆ ਗਈਆਂ ਕਿ ਇਹ ਬੰਦੇ ਕਿੰਨੇ ਸੀਗੇ, ਆਪਣਾ ਆਪਣਾ ਕੰਮ ਹੋਰ ਸੌਖਾ ਹੋ ਜਾਂਦਾ ਹੈ। ਪਲੱਸ ਜਿਹੜੀ ਗੱਲ ਹੈ, ਜਿੱਥੋਂ ਇਹ ਬੰਦੇ ਉੱਠੇ ਨੇ, ਜਿੱਥੇ ਰਹਿੰਦੇ ਨੇ, ਅਸੀਂ ਇਹ ਵੀ ਵੈਰੀਫਾਈ ਕਰਾਂਗੇ ਕਿ ਦੇਖੋ, ਕਾਨੂੰਨ ਇਹ ਕਹਿੰਦਾ ਹੈਗਾ ਜਿਹੜਾ ਬੰਦਾ ਕੋਈ ਬਾਹਰੋਂ ਆ ਕੇ ਰਹਿੰਦਾ, ਉਹਦੀ ਵੈਰੀਫਿਕੇਸ਼ਨ ਪੁਲਿਸ ਕਰੂਗੀ। ਜੇ ਉਸ ਮਾਲਕ ਨੇ, ਭਾਵੇਂ ਉਹ ਛੋਟਾ ਹੈ ਭਾਵੇਂ ਵੱਡਾ, ਜਿਹੜਾ ਮਰਜ਼ੀ ਹੈ, ਉਹਦੇ ਬਾਰੇ ਤੇ ਅੱਜ ਸ਼ਾਮ ਤੱਕ ਹੀ ਅਸੀਂ ਕਾਰਵਾਈ ਕਰਕੇ ਉਹਨੂੰ ਅਸੀਂ ਲਾਵਾਂਗੇ ਜਿਹੜਾ ਮਤਲਬ ਜਿਹੜਾ ਪਰਚਾ ਬਣਦਾ ਕਿ ਉਹਨੇ ਕਿਉਂ ਨਹੀਂ ਵੈਰੀਫਿਕੇਸ਼ਨ ਕਰਾਈ ਹੋਗੀ। ਜੇ ਬਾਹਰਲੇ ਬੰਦੇ ਦੀ ਵੈਰੀਫਿਕੇਸ਼ਨ ਹੋਈ ਹੋਵੇ, ਉਹਦੇ ਦਿਮਾਗ 'ਤੇ ਵੀ ਬੋਝ ਰਹਿੰਦਾ ਕਿ ਮੇਰੀ ਫੋਟੋ ਗਈ ਹੈ, ਮੇਰਾ I card ਗਿਆ ਹੈ, ਮੈਂ ਆਰਾਮ ਨਾਲ ਫੜਿਆ ਜਾਣਾ ਹੈਗਾ। ਲੇਕਿਨ ਜੇ ਨਹੀਂ ਕਰਾਉਂਗੇ ਤਾਂ ਫਿਰ ਇਹੋ ਜਿਹੇ ਜਿਹੜੇ ਅੰਜਾਮ ਆਪਾਂ ਨੂੰ ਦੇਖਣ ਨੂੰ ਮਿਲਦੇ ਹੈਗੇ। ਤੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈਗੀ ਹੈ ਕਿ ਤੁਸੀਂ ਸਾਡੇ ਤੇ ਭਰੋਸਾ ਰੱਖੋ। ਇਹਦੇ ਬਾਰੇ ਅਸੀਂ ਜਿਹੜੀ ਹੈਗੀ ਤਫਤੀਸ਼, ਇਹ ਥਾਣੇਦਾਰ ਲੈਵਲ ਤੇ ਤਫਤੀਸ਼ ਨਹੀਂ ਹੋਣੀ ਹੈਗੀ, ਇਹ ਘੱਟੋ ਘੱਟ ਐਸਪੀ ਲੈਵਲ ਤਫਤੀਸ਼ ਕਰਾਵਾਂਗੇ ਅਸੀਂ, ਜਿਹਦੀ ਸੁਪਰਵਿਜ਼ਨ ਮੈਂ ਕਰੂੰਗਾ, ਸਾਡੇ ਮਾਨਯੋਗ ਆਈਜੀ ਸਾਹਿਬ ਕਰਨਗੇ ਔਰ ਡੀਜੀਪੀ ਸਾਹਿਬ ਬਾਰੇ ਵੀ ਮੈਨੂੰ ਕਈ ਫੋਨ ਆ ਚੁੱਕੇ ਨੇ ਕਿ ਇਹਨੂੰ ਤਫਤੀਸ਼ ਜਿਹੜੀ ਹੈਗੀ ਹੈ ਬਿਲ
ਹਾਂਜੀ ਸਰ, ਜਿਹੜਾ ਪੂਰਾ ਮਾਮਲਾ ਹੈ ਉਹਨੂੰ ਵਿਸਤਾਰ ਚ ਦੱਸੋ।
ਦੇਖੋ, ਸਾਨੂੰ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਦੁਆਰੇ ਸਾਹਿਬ ਆਪਣੇ ਜਿਹੜੇ ਦੋ ਬੰਦੇ ਅੰਦਰ ਵੜੇ ਨੇ, ਜਿਨ੍ਹਾਂ ਦੀ ਮਤਲਬ ਬੇਅਦਬੀ ਜਿਹਨਾਂ ਨੇ ਕੀਤੀ ਹੈਗੀ, ਔਰ ਇਮੀਡੀਏਟਲੀ ਤੋਂ ਪਤਾ ਲੱਗਾ ਐਸਐਚਓ ਗੁਰਾਇਆ ਜਿਹੜਾ ਹੈਗਾ ਮੌਕੇ ਤੇ ਆ ਕੇ ਉਹਨਾਂ ਨੇ ਨਾਲ ਜਿਹੜੇ ਗ੍ਰੰਥੀ ਸਾਹਿਬ ਸੀਗੇ ਇੱਥੇ ਪਿੰਡ ਵਾਲੇ ਹੋਲਸੇਲ ਨਾਲ ਇੱਕ ਬੰਦਾ ਕਾਬੂ ਕਰ ਲਿਆ ਸੀ, ਇੱਕ ਬੰਦਾ ਫਰਾਰ ਹੋ ਗਿਆ ਸੀਗਾ ਤੇ ਦੂਜਾ ਬੰਦਾ ਜਿਹੜਾ ਹੈਗਾ ਉਹ ਵੀ ਥੋੜੀ ਦੇਰ ਬਾਅਦ ਐਸਐਚਓ ਸਾਹਿਬ ਨੇ ਆਪਣੀ ਫੋਰਸ ਲਾ ਕੇ ਉਹਨੂੰ ਕਾਬੂ ਕਰ ਲਿਆ ਸੀ।
ਸਰ, ਬੇਅਦਬੀ ਦੀ ਮਨਸ਼ਾ ਨਾਲ ਆਏ ਸੀ ਕਿ ਚੋਰੀ ਦੀ ਮਨਸ਼ਾ?
ਦੇਖੋ, ਮਨਸ਼ਾ ਤੇ ਹੁਣ ਜਦੋਂ ਅੰਦਰ ਵੜ ਕੇ ਇਹੋ ਜਿਹਾ ਕੰਮ ਕੀਤਾ ਤਾਂ ਬੇਅਦਬੀ ਤੇ ਹੋ ਹੀ ਗਈ ਨਾ ਜੀ, ਬੇਅਦਬੀ ਤੇ ਹੋ ਹੀ ਗਈ ਹੈਗੀ ਆ। ਚੋਰੀ ਵਾਲੀ ਗੱਲ ਵੀ ਦੇਖੀ, ਉਹਨੂੰ ਅਸੀਂ ਇਨਵੈਸਟੀਗੇਟ ਕਰਾਂਗੇ ਉਹਨੂੰ। ਪਹਿਲੀ ਮਨਸ਼ਾ ਤੇ ਇਹ ਸ਼ਰਾਬ ਪੀਤੀ ਹੋਈ ਹੈ ਬੰਦੇ ਨੇ, ਆ ਕੇ ਜਿੱਥੇ ਗੁਰੂ ਘਰ ਰੱਖਦੇ ਆ ਗ੍ਰੰਥ ਸਾਹਿਬ ਆਪਾਂ, ਉੱਥੇ ਆ ਕੇ ਬਹਿ ਗਏ ਨੇ, ਉੱਥੇ ਆ ਕੇ ਤਾਂ ਬੇਅਦਬੀ ਤੇ ਹੋ ਹੀ ਗਈ ਫਿਰ। ਹਾਂਜੀ।
ਸਰ, ਇੱਕ ਬੰਦਾ ਗੁਰਦੁਆਰਾ ਕਮੇਟੀ ਕੋ ਤੇ ਇੱਕ ਪੁਲਿਸ ਦੀ ਹਿਰਾਸਤ 'ਚ ਹੈ।
ਹਾਂਜੀ, ਨਹੀਂ, ਸਾਡੇ ਨਾਲ ਗੱਲਬਾਤ ਚੱਲ ਰਹੀ ਹੈ, ਅਸੀਂ ਤਸੱਲੀ ਕਰਵਾ ਰਹੇ ਹਾਂ ਉਹਨਾਂ ਦੀ, ਲੋਕਾਂ ਦੀ ਅਸੀਂ।
ਕੀ ਮੰਗ ਕੀ ਕਰ ਰਹੇ ਨਿਹੰਗ ਸਿੰਘ ਜਥੇਬੰਦੀਆਂ ਆਈਆਂ ਜੀ, ਉਹਨਾਂ ਦੀ ਕੀ ਮੰਗ ਹੈ?
ਉਹਨਾਂ ਦੀ ਮੰਗ ਇਹ ਕਿ ਸਖਤ ਤੋਂ ਕਾਰਵਾਈ ਕੀਤੀ ਜਾਵੇ। ਉਹ ਹੁਣ ਆਪਣੀ ਮੀਟਿੰਗ ਕਰ ਰਹੇ, ਮੀਟਿੰਗ ਕਰਕੇ ਸਾਡੇ ਕੋਲ ਜਿਵੇਂ ਦੱਸਣਗੇ ਅਸੀਂ ਫਿਰ ਉਸ ਹਿਸਾਬ ਨਾਲ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਬਹੁਤ ਬਹੁਤ ਸ਼ੁਕਰੀਆ।
ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ, SMZ news.